ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹਿਮਦ ਸ਼ਾਹ ਅਬਦਾਲੀ ਹਿੰਦੁਸਤਾਨ ਦੇ ਉੱਤੇ ਲਗਾਤਾਰ ਹਮਲੇ ਕਰਕੇ ਲੁੱਟਮਾਰ ਕਰ ਰਿਹਾ ਸੀ। 1756 ਈਸਵੀ ਦੇ ਵਿੱਚ ਅਬਦਾਲੀ ਦੇ ਹਿੰਦੁਸਤਾਨ ਦੇ ਉੱਤੇ ਚੌਥੇ ਹਮਲੇ ਤੋਂ ਬਾਅਦ ਸਿੰਘਾਂ ਨੇ ਅਬਦਾਲੀ ਦਾ ਰਸਤਾ ਰੋਕ ਕੇ ਉਸ ਤੋਂ ਧੀਆਂ ਭੈਣਾਂ ਛੁਡਾ ਕੇ ਲੁੱਟ ਖੋਹ ਦਾ ਮਾਲ ਵਾਪਿਸ ਲੈ ਆਂਦਾ। ਅਬਦਾਲੀ ਨੇ ਪੁੱਛਿਆ, ਇਸ ਸਿੱਖ ਕੌਮ ਨੂੰ ਤਾਕਤ ਕਿੱਥੋਂ ਮਿਲਦੀ ਹੈ? ਇਹ ਮੌਤ ਤੋਂ ਡਰਦੇ ਕਿਉਂ ਨਹੀਂ? ਜਦੋਂ ਉਸ ਨੂੰ ਇਸ ਗੱਲ ਦਾ ਪਤਾ ਚੱਲਿਆ ਕਿ ਇਹਨਾਂ ਨੂੰ ਸਾਰੀ ਤਾਕਤ ਹਰਿਮੰਦਰ ਸਾਹਿਬ ਦੀ ਗੁਰਬਾਣੀ ਅਤੇ ਅੰਮ੍ਰਿਤ ਸਰੋਵਰ ਤੋਂ ਮਿਲਦੀ ਹੈ, ਤਾਂ ਉਸਨੇ ਹਰਿਮੰਦਰ ਸਾਹਿਬ ਢਾਹਣ ਅਤੇ ਅੰਮ੍ਰਿਤ ਸਰੋਵਰ ਨੂੰ ਪੂਰਨ ਦਾ ਹੁਕਮ ਜਾਰੀ ਕਰ ਦਿੱਤਾ। ਜਦੋਂ ਦਮਦਮਾ ਸਾਹਿਬ ਬਾਬਾ ਦੀਪ ਸਿੰਘ ਜੀ ਨੂੰ ਪਤਾ ਚੱਲਿਆ ਕਿ ਦਰਬਾਰ ਸਾਹਿਬ ਦੀ ਬੇਅਦਬੀ ਹੋਈ ਹੈ ਅਤੇ ਅੰਮ੍ਰਿਤ ਸਰੋਵਰ ਮਲਬੇ ਦੇ ਨਾਲ ਪੂਰ ਦਿੱਤਾ ਗਿਆ ਹੈ, ਤਾਂ 75 ਸਾਲਾਂ ਦੇ ਬਾਬਾ ਦੀਪ ਸਿੰਘ ਜੀ ਨੇ ਆਪਣੇ ਹੱਥ ਵਿੱਚ ਫੜੀ ਕਲਮ ਛੱਡ ਕੇ 18 ਸੇਰ ਦਾ ਦੋ ਧਾਰੀ ਖੰਡਾ ਚੁੱਕ ਲਿਆ। ਆਪਣੇ ਨਾਲ 500 ਸਿੰਘ ਲੈ ਕੇ ਆਪ ਤਰਨ ਤਾਰਨ ਵੱਲ ਤੁਰ ਪਏ। ਉੱਥੇ ਪਹੁੰਚਦੇ ਪਹੁੰਚਦੇ ਆਪ ਜੀ ਦੇ ਨਾਲ 5000 ਸਿੰਘਾਂ ਦਾ ਜੱਥਾ ਤਿਆਰ ਹੋ ਗਿਆ। ਤਰਨ ਤਾਰਨ ਪਹੁੰਚ ਕੇ ਬਾਬਾ ਜੀ ਨੇ ਗੁਰੂ ਚਰਨਾਂ ਦੇ ਵਿੱਚ ਅਰਦਾਸ ਕੀਤੀ ਅਤੇ ਸ਼ਹਿਰ ਤੋਂ ਬਾਹਰ ਆ ਕੇ ਇੱਕ ਲਕੀਰ ਖਿੱਚ ਕੇ ਸਿੰਘਾਂ ਨੂੰ ਵੰਗਾਰਿਆ। ਜਿਨ੍ਹਾਂ ਨੂੰ ਆਪਣੀ ਜਿੰਦ ਅਤੇ ਪਰਿਵਾਰ ਦੇ ਨਾਲ ਪਿਆਰ ਹੈ, ਉਹ ਲਕੀਰ ਦੇ ਪਿੱਛੇ ਹਟ ਕੇ ਵਾਪਿਸ ਆਪਣੇ ਘਰਾਂ ਨੂੰ ਮੁੜ ਜਾਣ। ਮੈਂ ਆਪਣੇ ਗੁਰੂ ਦੇ ਚਰਨਾਂ ਦੇ ਵਿੱਚ ਸ਼ੀਸ਼ ਭੇਟ ਕਰਨ ਚੱਲਿਆ ਹਾਂ। ਉਸੇ ਵੇਲੇ ਪੂਰੇ 5000 ਸਿੰਘ ਜੈਕਾਰੇ ਛੱਡਦੇ ਹੋਏ ਲਕੀਰ ਪਾਰ ਕਰਕੇ ਬਾਬਾ ਜੀ ਦੇ ਨਾਲ ਤੁਰ ਪਏ। ਇੱਕ ਪਾਸੇ 5000 ਸਿੰਘ ਅਤੇ ਦੂਜੇ ਪਾਸੇ 20,000 ਫੌਜ ਖੜ੍ਹੀ ਸੀ। ਘਮਸਾਨ ਦਾ ਯੁੱਧ ਹੋਇਆ। 75 ਸਾਲਾਂ ਦੇ ਬਾਬਾ ਦੀਪ ਸਿੰਘ ਜੀ ਦੇ ਸਾਹਮਣੇ 35 ਸਾਲਾਂ ਦਾ ਸੈਨਾਪਤੀ ਜਮਾਲ ਖਾਨ ਲਲਕਾਰਦਾ ਹੋਇਆ ਖੜ੍ਹਾ ਹੋ ਗਿਆ, ਮੇਰੇ ਨਾਲ ਖੰਡਾ ਖੜਕਾ, ਜੇ ਮੈਂ ਜਿੱਤ ਗਿਆ ਤਾਂ ਅਬਦਾਲੀ ਜਿੱਤ ਗਿਆ। ਫੇਰ ਕੀ ਸੀ, ਦੋਨਾਂ ਪਾਸਿਓਂ ਸਾਂਝਾ ਵਾਰ ਹੋਇਆ। ਅਗਲੇ ਹੀ ਪਲ ਦੋਨਾਂ ਦੇ ਸਿਰ ਇਕੱਠੇ ਧਰਤੀ ਦੇ ਉੱਤੇ ਡਿੱਗ ਪਏ। ਬਾਬਾ ਦੀਪ ਸਿੰਘ ਜੀ ਨੇ ਆਪਣੇ ਖੱਬੇ ਹੱਥ ਦੇ ਨਾਲ ਆਪਣਾ ਡਿੱਗਾ ਸਿਰ ਤਲੀ ਦੇ ਉੱਤੇ ਰੱਖਿਆ ਤੇ ਸੱਜੇ ਹੱਥ ਵਿੱਚ 18 ਸੇਰ ਦਾ ਖੰਡਾ ਸੰਭਾਲਦਿਆਂ ਹੋਇਆਂ ਪਠਾਨਾਂ ਵਿੱਚ ਖਲਬਲੀ ਮਚਾਉਂਦੇ ਹੋਏ ਗੁਰੂ ਰਾਮਦਾਸ ਜੀ ਦੇ ਚਰਨਾਂ ਦੇ ਵਿੱਚ ਸ਼ੀਸ਼ ਰੱਖ ਕੇ ਜੈਕਾਰੇ ਛੱਡਦੇ ਹੋਏ ਸਦਾ ਦੇ ਲਈ ਗੁਰੂ ਰਾਮਦਾਸ ਜੀ ਦੇ ਵਿੱਚ ਅਭੇਦ ਹੋ ਗਏ। ਮਹਾਬਲੀ ਯੋਧਾ ਧੰਨ ਬਾਬਾ ਦੀਪ ਸਿੰਘ ਜੀ ਦੀ ਇਹ ਅਦੁੱਤੀ ਸ਼ਹਾਦਤ ਰਹਿੰਦੀ ਦੁਨੀਆ ਤਾਈਂ ਯਾਦ ਰੱਖੀ ਜਾਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।